ਸੋਸ਼ਲ ਮੀਡੀਆ ਉੱਪਰ ਧੂਮ ਮਚਾਉਣ ਵਾਲੇ ਕਿੰਮੀ ਅਤੇ ਪਵਨ ਨੂੰ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੀ ਹੋ। ਕਿੰਮੀ ਅਤੇ ਪਵਨ ਦੀਆਂ ਵੀਡੀਓਜ਼ ਅਤੇ ਉਹਨਾਂ ਨੂੰ ਲੋਕਾਂ ਵੱਲੋਂ ਬਹੁਤ ਪਿਆਰ ਮਿਲਦਾ ਰਿਹਾ, ਪਰ ਅੱਜ ਉਹਨਾਂ ਨੂੰ ਚਾਹਣ ਵਾਲਿਆਂ ਲਈ ਬੇਹੱਦ ਦੁਖਦਾਈ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਕਿੰਮੀ ਅਤੇ ਪਵਨ ਇੱਕ ਦੂਜੇ ਤੋਂ ਵੱਖ ਹੋ ਗਏ ਹਨ ਤੇ ਇਸ ਦੀ ਪੁਸ਼ਟੀ ਉਹਨਾਂ ਵੱਲੋਂ ਸੋਸ਼ਲ ਮੀਡੀਆ ਉੱਪਰ ਪੋਸਟ ਸਾਂਝੀ ਕਰਕੇ ਕੀਤੀ ਗਈ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਪੋਸਟ ਵਿੱਚ ਲਿਖਿਆ ਹੈ ਕਿ "ਵੀ ਆਰ ਸੈਪਰੇਟਡ, ਹੁਣ ਸਾਨੂੰ ਹੋਰ ਦੁਖੀ ਨਾ ਕਰਿਓ, ਜੋ ਕਰੂਗਾ ਰੱਬ ਕਰੂਗਾ, ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਕਿਸੇ ਨੂੰ ਵੀ, ਅਸੀਂ ਟੁੱਟ ਚੁੱਕੇ ਹਾਂ ਦੋਨੋਂ ਵਿਦ ਫੈਮਿਲੀਜ਼। ਇਸ ਸਟੋਰੀ ਵਿੱਚ ਉਹਨਾਂ ਨੇ ਕਲੀਅਰ ਕਰ ਦਿੱਤਾ ਹੈ ਕਿ ਉਹ ਹੁਣ ਇੱਕ ਦੂਜੇ ਤੋਂ ਵੱਖ ਹੋ ਚੁੱਕੇ ਹਨ ਤੇ ਇਸ ਵਖਰੇਵੇਂ ਦੇ ਪਿੱਛੇ ਸਾਰਾ ਕਾਰਨ ਸਨੇਹਾ ਕਤਿਆਲ ਨੂੰ ਮੰਨਿਆ ਜਾ ਰਿਹਾ ਹੈ। ਕਿੰਮੀ ਦਾ ਕਹਿਣਾ ਹੈ ਕਿ ਉਸ ਦੀ ਸਹੇਲੀ ਸਨੇਹਾ ਨੇ ਉਸ ਨਾਲ ਧੋਖਾ ਕੀਤਾ। ਸਨੇਹਾ ਨੇ ਆਪਣੀ ਜਨਮ ਦਿਨ ਦੀ ਪਾਰਟੀ ਵਿੱਚ ਕਿੰਮੀ ਨੂੰ ਬੁਲਾਇਆ ਤੇ ਉਸ ਨੂੰ ਖਾਣ ਪੀਣ ਵਿੱਚ ਕੁਝ ਅਜਿਹਾ ਦਿੱਤਾ ਗਿਆ ਜਿਸ ਨਾਲ ਉਹ ਬੇਹੋਸ਼ ਹੋ ਗਈ ਅਤੇ ਸੁੱਧ ਬੁੱਧ ਖੋ ਬੈਠੀ ਤੇ ਫਿਰ ਉਸ ਨੂੰ ਸਨੇਹਾ ਨੇ ਇੱਕ ਕਮਰੇ ਵਿੱਚ ਛੱਡ ਦਿੱਤਾ ਤੇ ਜਿੱਥੇ ਇੱਕ ਅਣਪਛਾਤੀ ਵਿਅਕਤੀ ਵੱਲੋਂ ਉਸ ਨਾਲ ਗਲਤ ਵਰਤਾਓ ਕੀਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ। ਤੇ ਫਰੈਸ਼ੀ ਕੈਨੇਡੀਅਨ ਵੱਲੋਂ ਦੁਬਾਰਾ ਕਿੰਮੀ ਦੀ ਮੰਨੀ ਜਾ ਰਹੀ ਕਾਲ ਰਿਕਾਰਡਿੰਗ ਆਪਣੇ ਚੈਨਲ ਉੱਪਰ ਸਾਂਝੀ ਕੀਤੀ ਗਈ ਹੈ, ਜੋ ਕਿ ਉਸ ਦੇ ਵੱਲੋਂ ਕੱਲ ਵੀਡੀਓ ਸ਼ੇਅਰ ਕਰਨ ਤੋਂ ਬਾਅਦ ਇਹ ਪੂਰਾ ਮਾਮਲਾ ਭੜਕ ਉੱਠਿਆ। ਜੇਕਰ ਇਹ ਸਾਰੀ ਗੱਲਬਾਤ ਸੱਚ ਸਾਬਤ ਹੁੰਦੀ ਹੈ ਤਾਂ ਦੋਸ਼ੀ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਦੋਨੋਂ ਪਰਿਵਾਰਾਂ ਦੀ ਇੱਜ਼ਤ ਦਾ ਸਵਾਲ ਹੈ। ਤੇ ਆਉਣ ਵਾਲੀਆਂ ਹੋਰ ਲੇਟੈਸਟ ਅਪਡੇਟ ਦੇਖਣ ਲਈ Punjabi Update ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।